ਨੂੰ ਕਿਚਨ ਨੂੰ ਆ ਗਿਆ।
ਹਾਂ, ਸਹੀ ਆ।
ਤਿੰਨ ਇਹ ਹੋ ਗਏ ਤੇ ਆ ਜਿਹੜਾ ਆਪਣਾ ਸਾਢੇ ਚਾਰ।
ਹਾਂ। ਵੱਡਾ ਇਹ ਆ ਗਿਆ ਇੱਥੇ।
ਹਾਂਜੀ ਹਾਂਜੀ।
ਇਹ ਵੱਡਾ ਤੇ ਉਹਦਾ ਆ।
ਹਾਂਜੀ ਹਾਂਜੀ।
ਆਹ ਜਿਹੜਾ ਵੱਡਾ ਪੀਸ ਬਣਾਇਆ ਇਹਦਾ ਆ।
ਹਾਂਜੀ।
ਸਹੀ ਆ।
ਚੁਗਾਠਾਂ ਲੱਗ ਰਹੀਆਂ, ਚੁਗਾਠਾਂ।
ਹਾਂ, ਸਹੀ ਆ।
ਸ਼ਾਪਿੰਗ ਕਰਦੇ ਸੁੱਖ ਨੇ। ਹੋਰ ਕੀ ਲੈਣਾ?
ਪਾ ਇੱਕ ਛਤਰੀ ਲੈਣੀ ਮੈਂ।
ਉਹ ਕਾਹਦੇ ਲਈ?
ਉਹ ਧੁੱਪ ਲਈ।
ਹੋਰ?
ਧੁੱਪ ਲਈ ਨੀਲੇ ਹਜ਼ਾਰ।
ਕਿਹੜੀ ਛਤਰੀ?
ਆਹੋ।
ਅੱਛਾ, ਮੀਂਹ ਵਾਲੀ।
ਮੈਂ ਤੁਹਾਨੂੰ ਦੇ ਦਿੰਦਾ, ਛੋਟਾ ਦੇ ਦਿੰਦਾ ਤੇ ਵੱਡਾ ਨਾ ਛੋਟੀ ਦੇ ਦਾਂ।
ਵੱਡੀ ਹੈ ਨੀ ਛਤਰੀ ਓਦਾਂ ਮੀਂਹ ਵਾਲੀ? ਆਹ ਠੀਕ ਆ, ਠੀਕ ਹੈ।
ਤੁਹਾਨੂੰ ਮੈਂ ਇਹਦਾ ਘਰ ਵਾਸਤੇ ਵੀ ਤੁਸੀਂ ਵੀ
ਇਹ
ਹਾਂ, ਠੀਕ ਆ।
ਰੰਗ ਬਰੰਗੀ ਨਾਲੇ
ਹਾਂ, ਧੁੱਪ ਤੋਂ ਧੁੱਪ ਤੋਂ ਵੀ ਨਹੀਂ।
ਹਲਕੀ ਨਾਲੇ ਹੈ ਨਾ ਇਹ ਉਹਦੇ ਨਾਲ।
ਇੱਦਾਂ ਬੈ ਹਾਂਜੀ, ਲਾਈਟ ਵੇਟ ਹੁੰਦੀ।
ਵੀ ਛੇ ਤਰੀਕ ਨੂੰ ਜਾਣਾ ਆ।
ਹਾਂ,
ਤੈਨੂੰ ਕਿਵੇਂ ਪਿਆ ਪਾ?
ਹੁਣ ਹੋ ਗਈ ਨਾ ਤੇਰੀ ਸ਼ਾਪਿੰਗ?
ਇੱਕ ਵਾਰ
ਮਿਲਟਰੀ ਵਾਲੀ ਵਰਦੀ ਲੈਣੀ ਫੌਜੀਆਂ ਵਾਲੀ ਕਹਿੰਦੀ, ਲੈਤੀ ਇਹਨੂੰ ਫੌਜੀਆਂ ਵਾਲੀ ਵਰਦੀ। ਹੁਣ ਥੋੜ੍ਹਾ ਜਿਹਾ ਗਰੋਸਰੀ ਦਾ ਲੈਣਾ ਸਮਾਨ ਤੇ ਚੱਲੀਏ ਫਿਰ ਘਰ ਨੂੰ। ਖੁਸ਼ ਆ? ਆਂਦੀ ਕਹਿੰਦੀ ਕਿੰਡਰ ਜੋਏ ਦੇ ਦੇ।
ਨਹੀਂ ਲੱਭਣਾ ਪੈਨ ਨਾ
ਚਲੋ ਹੁਣ ਕਰਦੇ ਹਾਂ ਦੁਪਹਿਰੇ ਆਰਾਮ। ਸ਼ਾਪਿੰਗ ਕਰ ਲਈ, ਸੁਖਨੀ ਦਾ ਸਮਾਨ ਲੈ ਆਂਦਾ, ਨਾਲੇ ਲੈ ਆਂਦੀ ਗਰੋਸਰੀ। ਅੱਜ ਮਿੱਟੀ ਵਾਲੇ ਨੇ ਆਉਣਾ ਭਰਤੀ ਪਾਉਣ, ਉਹਨੂੰ ਫੋਨ ਕੀਤਾ ਹੈ।
ਆਂਟੀ। ਹਾਂ,
ਮਿਲਦੇ ਹਾਂ ਬ੍ਰੇਕ ਤੋਂ ਬਾਅਦ, ਨਾਲੇ ਰੋਟੀ ਰੋਟੀ ਖਾ ਲਈਏ ਗਾਇਸ।
ਪਿਕਚਰ ਬਣੀ ਆ।
ਧੁੱਪ ਐਨ ਪੂਰੀ ਆ ਬਾਬਿਓ, ਬਹੁਤ ਜ਼ਿਆਦਾ। ਭਰਤੀ ਲੱਗ ਪਈ ਆ ਪੈਣ ਅੱਜ। ਨਾ ਪਹਿਲੀ ਟਰਾਲੀ ਆ ਗਈ। ਐਂ ਚੱਕ ਮਾਰ। ਰੋਜ਼ ਚੱਲਿਆ ਕਰਨਗੇ, ਟੈਨਸ਼ਨ ਕੋਈ ਕੰਮ ਤੇ ਬਾ ਡੇਲੀ ਆਉਣਾ ਹੈ, ਠੀਕ ਆ? ਹੈ ਸੁਸ਼ੀਲ, ਮੈਂ ਕੰਮ ਪੇ ਡੇਲੀ ਆਣਾ ਹੈ। ਹਾਂ ਹਾਂ, ਲੈ ਪੀਜ਼ਾ ਖਾ, ਚੱਕ ਲੈ। ਦੁੱਧ ਪਾ ਕੇ ਆਏ ਆ। ਉਧਰ ਸਾਡੇ ਪ੍ਰੋਗਰਾਮ ਹੈ ਅੱਜ, ਕੀ ਕਹਿੰਦੇ ਉਹਨੂੰ, ਡਾਕਟਰ ਅੰਬੇਦਕਰ ਜੀ ਦਾ, ਉਧਰ ਚੱਲੇ ਆ ਅਸੀਂ। ਆ ਤੁਹਾਨੂੰ ਵੀ ਘੁਮਾਉਣੇ ਆ। ਦੇਖਣਾ ਸੋਹਣੀ ਸੋਹਣੀ ਕਹਿੰਦੀ ਗੇੜਾ ਕੱਢ ਕੇ ਆਉਣਾ, ਮੈਂ ਕਿਹਾ ਜਾ ਆਨੇ ਆ, ਚੱਲ ਆ ਚੱਲੀਏ। ਲੈ ਬੈਠੀ ਰਾਈ ਆ। ਹੂੰ ਮਹਾਰਾਜ ਧੰਨ ਗੁਰੂ ਰਵਿਦਾਸ ਮਹਾਰਾਜ, ਧੰਨ ਧੰਨ ਧੰਨ।
ਉਸ ਪਰਮਾਤਮਾ ਦੀਆਂ ਬਾਤਾਂ ਕੀਤੀਆਂ ਨੇ।
ਤੁਸੀਂ ਉਧਰ ਦੇਖੋ, ਆਪਾਂ ਇੱਧਰ ਦੇਖਦੇ ਪਏ ਸਾਰਾ। ਬਾਬੇ ਚੱਲ ਰਿਹਾ, ਬੰਦੇ ਆਪਣੇ ਲੱਗੇ ਆ ਭਰਾ।
ਪੰਡਾਲ ਲੱਗਾ ਹੈ।
ਤੇ ਉਹਨਾਂ ਦੇ ਵਿੱਚੋਂ ਸਾਧ ਸੰਗਤ ਜੀ ਰਾਜਾ,
ਕਿੱਦਾਂ, ਠੀਕ ਹੈ? ਹਾਂ, ਜਾਣਾ ਜਾਣਾ।
ਉਹਨਾਂ ਦੇ ਵਿੱਚੋਂ ਰਾਜਾ ਰਾਜਾ ਪੀਪਾ ਹੈ ਤਾਂ ਬਹੁਤ ਵੱਡਾ ਰਾਜਾ।
ਚਾਂਦੀ ਡੇਕਾ ਕਿਹੜਾ ਕੁਛ ਕਹਿੰਦੀਆਂ ਆ, ਮੈਨੂੰ ਕਿਹੜਾ ਡਰ ਮਾਰਿਆ ਇਹਨਾਂ ਦਾ।
ਮੈਂ ਕਿਹਾ ਮੁੜ ਕੇ ਆਇਆ ਨਾ ਕੱਢ ਲੈਣਾ ਗੇੜਾ, ਭਰਾ ਕਹਿੰਦਾ ਤੁਹਾਨੂੰ ਸਨਮਾਨ ਕਰਨਾ ਤੈਨੂੰ। ਮੈਂ ਕਿਹਾ ਚਲੋ ਠੀਕ ਆ। ਤੇ ਆਉਣਾ ਸੀ ਨਹੀਂ ਮੁੜ ਕੇ, ਗੇੜਾ ਕੱਢਣਾ ਮੁੜ ਕੇ ਆਉਣਾ?
ਹਾਂ।
ਚੱਲ ਠੀਕ ਹੈ, ਜੇ ਤੂੰ ਕਹੂੰਗੀ ਆ ਜਾਵਾਂਗੇ, ਜੇ ਤੂੰ ਕਹੂੰਗੀ ਰਹਿਣ ਦੇ ਫਿਰ ਰਹਿਣ ਦਾਂਗੇ, ਠੀਕ ਆ? ਚੱਲ ਸਹੀ। ਬਾਂਕੇ ਹੋਣੀ ਸੀਗੇ ਸਰਪੰਚ, ਬਾਂਕੇ ਹੋਣੀ ਕਹਿੰਦੇ ਮੁੜ ਕੇ ਆਏ ਤੈਨੂੰ ਸਨਮਾਨ ਕਰਨਾ।
ਜਾਈ ਜਾਈ।
ਹੈਂ, ਜਾ
ਮੰਮੀ, ਆ ਜਾ, ਆਇਆ,
ਚੱਲ ਜਾਵਾਂਗੇ।
ਆ ਜਾ।
ਮੈਂ ਜਾਣਾ।
ਪਰ ਮੇਰਾ ਆ ਮੋਢਾ ਬਹੁਤ ਜ਼ਿਆਦਾ, ਤੁਹਾਨੂੰ ਮੈਂ ਦੱਸਿਆ ਨਹੀਂ ਹੈਗਾ ਗਾਇਸ, ਮੇਰੇ ਨਾ ਆ ਮਗਰ ਉੱਤਰ ਗਿਆ ਸੀਗਾ। ਨੰਦਾ ਚੌਰ ਸਿਆਣਾ ਬੰਦਾ ਆਇਆ, ਸਾਨੂੰ ਪੈਂਕੀ ਨੇ ਦੱਸਿਆ, ਉਹਦੇ ਕੋਲ ਮਿਲਾ ਕੇ ਆਹ ਤੇ ਮੈਂ ਐਂ ਵੀ ਕਰਦਾ ਹਨਾ, ਨੀਆਂ ਪੱਟੀਆਂ ਸੀਗੀਆਂ। ਮੈਨੂੰ ਤਾਂ ਆਪ ਕਹਿੰਦੇ ਕਹਿੰਦੇ ਯਾਰ ਠੇਕਾ ਦਿੱਤਾ ਤੂੰ ਕਾਹਦੇ ਲੱਗਾ ਆ? ਮੈਨੂੰ ਇਹ ਹੁੰਦਾ ਵਿਹਲੇ ਆ, ਚੱਲ ਘੜੀ ਹੈ ਨਾ ਵਰਜਿਸ਼ ਹੋ ਜਾਂਦੀ ਆ, ਨਾਲੇ ਸਰੀਰ ਦੀ ਗਰਮੀ ਨਿਕਲ ਜਾਂਦੀ ਆ।
ਉੱਥੇ ਕੀ ਆ ਮਨੀ? ਉੱਥੇ ਕੀ ਆ ਖਾਣ ਲਈ? ਆ ਕਹਿੰਦੀ ਉੱਥੇ ਕੁਛ ਹੈਗਾ ਖਾਣ ਲਈ।
ਤੇ ਆਹੋ ਰੋਟੀ ਕਹਿੰਦੇ ਖਾ ਕੇ ਜਾ, ਮੈਂ ਕਿਹਾ ਨਹੀਂ ਮੈਂ ਠਹਿਰ ਕੇ ਦੇਖਦਾ, ਹਜੇ ਮੈਂ ਨਹਾਉਣਾ ਨਹਾਉਣਾ ਆ। ਤਾਂ ਅੱਜ ਉਹਨੇ ਸੱਦਿਆ ਸੀ, ਅੱਜ ਗਿਆ ਨਹੀਂ, ਕੱਲ੍ਹ ਨੂੰ ਜਾਊਂਗਾ ਮੈਂ ਤੋਂ। ਸਿਆਣਾ ਬੰਦਾ ਵਧੀਆ, ਉੱਦਾਂ ਕੱਲ੍ਹ ਦਾ ਆਰਾਮ ਆ ਮੈਨੂੰ। ਮੇਰੇ ਤਾਂ ਐਂ ਮੋਢਾ ਹਿਲਦਾ ਵੀ ਨਹੀਂ ਸੀਗਾ, ਪੱਠੇ ਰਲਾਉਣੇ ਵੀ ਤੇ ਸੰਨੀ ਕਰਨੀ ਵੀ ਔਖਾ ਹੁੰਦਾ ਸੀਗਾ।
ਏਦਾਂ ਕਿ ਤਾਂ ਮੈਂ ਏਦਾਂ ਜਾਈ।
ਹਾਂ, ਕਈਆਂ ਨੂੰ ਬਹੁਤ ਇੱਦਾਂ ਹੁੰਦੀ ਹੈ ਨਾ, ਮੈਂ ਕਿਹਾ ਸਾਨੂੰ ਨਹੀਂ ਹੈਗਾ, ਮੈਨੂੰ ਇੱਦਾਂ ਮੈਂ ਤਾਂ ਸੰਗ ਲੱਗਣ ਲੱਗ ਪੈਂਦੀ ਜਦੋਂ ਸਨਮਾਨ ਕਰਦੇ ਆ।
ਮਨੀ ਚੱਲ ਜਾ- ਜਾਣਾ ਹੈ
ਕਈ ਇੱਥੇ ਸਾਡੇ ਬਹੁਤ ਹੁੰਦੇ ਆ ਕਿ ਹਾਂ ਵੀ ਮੂਹਰੇ ਮੂਹਰੇ ਸਰੋਪਾ ਮਿਲ ਜਾਵੇ ਸਾਡੇ,
ਇਹ ਮਨੂ।
ਮੰਮੀ ਬੀਬੀ, ਮੰਮੀ ਕਹਿੰਦੀ ਕਿ ਤੈਨੂੰ ਬਹੁਤ ਮੈਡਲ ਮਿਲਣਾ ਕੱਲ ਨੂੰ।
ਕਈਆਂ ਨੂੰ ਬਹੁਤ ਹੁੰਦਾ ਇੱਥੇ। ਆਹ ਨੀ ਸੱਚ ਤੈਨੂੰ ਚੀਜ਼ ਦਿਖਾਉਣਾ। ਮੰਮੀ ਹੁਣਾਂ ਨੂੰ ਭੇਜਤਾ, ਮੈਂ ਕਿਹਾ ਤੁਸੀਂ ਲੈ ਲਿਓ ਸਨਮਾਨ, ਜਾਇਓ ਘੜੀ ਹੈ ਨਾ, ਨਾਲੇ ਮੈਂ ਕਿਹਾ ਉੱਥੇ ਸੇਵਾ ਪਾ ਆਇਓ ਜਿੰਨੀ ਬਣਦੀ ਹੈ ਨਾ। ਤੇ ਮੰਮੀ ਦੇ ਸੁੱਖ ਨਹੀਂ ਗਏ ਆ, ਮੇਰੇ ਬਹੁਤ ਜ਼ਿਆਦਾ ਪੇਨ ਹੁੰਦੀ ਆ, ਮੈਂ ਤਾਂ ਫੋਨ ਫੜਨਾ ਵੀ ਔਖਾ ਹੋ ਰਿਹਾ ਹੈ। ਹੁਣ ਆਪਾਂ ਸਵੇਰੇ ਮਿਲਾਂਗੇ ਬਲੌਗ ਦੇ ਵਿੱਚ, ਸਵੇਰੇ ਮੈਂ ਡਾਕਟਰ ਦੇ ਜਾਂਦਾ ਦੁਬਾਰਾ ਫੇਰ। ਕੱਲ੍ਹ ਉਹਨੇ ਉਹ ਲਾਈਆਂ ਸੀ ਬੈਂਡੜੀਆਂ, ਅੱਜ ਲਾਤੀਆਂ ਸੀਗੀਆਂ, ਬਹੁਤ ਸੇਕ ਦਿੰਦੀਆਂ ਉਹ, ਸਾਰੀ ਰਾਤ ਇੱਦਾਂ ਲੱਗਦਾ ਰਿਹਾ ਏਸੀ ਦੇ ਵਿੱਚ ਵੀ ਜਿੱਦਾਂ ਮਗਰ ਕੂਲਰ ਰੱਖੇ ਹੁੰਦੇ ਆ। ਗੋਹਾ ਭਾਰਾ ਨਾਲੇ ਲਾਉਣ ਦਾ, ਮੈਂ ਕਿਹਾ ਕਿਸੇ ਤੋਂ ਚੁਕਾ ਲੈਂਦਾ ਸਵੇਰੇ, ਕਿਉਂਕਿ ਭਾਰ ਨਹੀਂ ਹੁਣ ਮੈਂ ਚੱਕਣਾ। ਤੇ ਚਲੋ ਕਰਦੇ ਆ, ਮਿਲਦੇ ਆ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੱਲ ਵੀ।
ਜੇ ਤੂੰ ਉੱਥੇ ਕੋਈ ਮੰਗਿਆ ਕੁਛ ਨਾ,
ਸ਼ਾਮ ਦਾ ਵੇਲਾ ਹੋ ਗਿਆ, ਅਸੀਂ ਚੱਲੇ ਸ਼ਾਮ ਨੂੰ, ਮੈਂ ਦੁੱਧ ਪਾਉਣਾ।
ਆ ਦੇਖ, ਕਹਿੰਦੀ ਜੇ ਤੂੰ ਉੱਥੇ ਕੁਛ ਮੰਗਿਆ।
ਇਹ ਕਹਿੰਦੇ ਮੈਂ ਵੀ ਜਾਣਾ, ਆਹ ਤੇ ਗੁੱਡੀ ਇਹਨੂੰ ਲੈ ਲਿਆ ਨਾਲ।
ਜੇ ਤੂੰ ਬਹੁਤ ਕੁਛ ਮੰਗਿਆ ਜੇਮਸ, ਥੱਪੜ ਬਹੁਤ ਪੈਣੇ ਆ।
ਨਹੀਂ ਇਹਨੂੰ ਕਾਹਦੇ ਨਾਲ ਲੈ ਲਿਆ ਹੈਂ?
ਇਹ ਤਾਂ ਉੱਥੇ ਰਹੂਗੀ, ਮੰਗੂਗੀ ਕੁਛ।
ਤੂੰ ਤੂੰ ਇਹਨੂੰ ਕਾਹਦੇ ਨਾਲ ਲੈ ਲਿਆ?
ਇਹ ਜਿੱਦੜੀ ਬਹੁਤ ਹੋਈ ਹੈ ਇਹ।
ਜਿੱਦੜੀ ਬਹੁਤ ਹੋ ਗਈ ਆ,
ਹਾਂ, ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ। ਉਹ ਮੇਰੀ ਮੰਮੀ ਨੂੰ ਪੁੱਛ ਲੈ।
ਪਤਾ ਨਹੀਂ ਕਿੱਥੋਂ ਗੱਲਾਂ ਕੱਢਦੀ ਐ। ਚਲੋ ਆ ਜਾ ਮਾੜਾ, ਜਾਣਾ ਸ਼ਹਿਰ ਨੂੰ, ਨਾਲੇ ਦੁੱਧ ਪਾ ਲਈਏ, ਨਾਲੇ ਥੋੜੀ ਸ਼ਾਪਿੰਗ ਕਰਨੀ ਹੈ, ਉਹ ਕਰਦੇ ਨੇ।
ਮੇਰੀ ਮੇਰੀ ਕਰਨੀ ਸ਼ਾਪਿੰਗ।
ਹੂੰ ਹੂੰ ਲੈਣਾ ਕੀ ਹੈ ਤੂੰ?
ਮੈਂ ਸਕੂਲ ਅੰਮ੍ਰਿਤਸਰ ਨਹੀਂ ਆਣਾ,
ਵਿੱਕੀ ਦੀ ਦੁਕਾਨ ਮੂਹਰੇ ਆ ਕੇ ਭੂਤ ਸਵਾਰ।
ਕੀ ਲੈਣਾ ਤੈਂ?
ਅੰਮ੍ਰਿਤਸਰ ਨਹੀਂ ਆਣਾ ਮੈਂ ਦਾਦੀ ਨਾਲ ਅੰਮ੍ਰਿਤਸਰ।
ਕਿੱਥੇ ਆਣਾ? ਹੈਂ, ਦਾਦੀ ਨਾਲ ਕਿ ਦਾਦੂ ਨੂੰ?
ਸਕਰਟ ਸੂਟ ਦੇਖੋ, ਸਭ ਤੋਂ ਵਧੀਆ ਚੀਜ਼ ਆ, ਕੋਈ ਗਰਮੀ ਨਹੀਂ ਲੱਗਣੀ ਉਹ।
ਦਾਦੀ
ਦਾਦੂ ਨੂੰ ਲੈਣ ਜਾਣਾ ਕਹਿੰਦੀ, ਦੇਖ ਲਾ।
ਆਹ।
ਪਹਿਲਾਂ ਹੀ ਤਿਆਰੀ, ਪਹਿਲਾਂ ਹਜੇ ਕਹਿੰਦੀ, ਪਹਿਲਾਂ ਤਾਂ ਇਹ ਕਹਿੰਦੀ ਸੀ ਕਿ ਮੈਂ ਜਾਣਾ ਨਹੀਂ ਅੰਮੀ, ਮੰਮੀ ਤੋਂ ਬਿਨਾਂ। ਹੁਣ ਤੂੰ ਚੱਲੀ ਆ, ਹੁਣ ਮਹੀਨੇ ਜਾਉਂਗੀ?
ਹਾਂ,
ਦੇਖ ਲਾ, ਬੜੀ ਸ਼ੈਤਾਨ ਹੈ।
ਪਾ ਮੇਰੀ ਲੀਸ ਬਣਾਈ।
ਬਹੁਤ ਸੋਹਣੀ ਲੱਗਦੀ ਸੁਖਨੀ, ਸਕਰਟ ਦੇ ਕਿੰਨੀ ਸੋਹਣੀ ਲੱਗਦੀ।
ਗਰਮੀ ਤੇ ਜਾਣਾ, ਜਦੋਂ ਬਾਹਰ ਜਾਣਾ ਹੋਊਗਾ ਉਦੋਂ ਭੈਣ ਜ਼ਿਆਦਾ ਵੱਡਾ ਲੈ
ਚਾਰ ਨੂੰ ਥੱਲੇ ਤਾਂ
ਥੱਲੇ ਖੜੀ ਹੋ।
ਥੱਲੇ ਖੜ, ਇੱਦਾਂ ਦਿਖਾਈ,
ਥੱਲੇ ਤਾਂ
ਇੱਧਰ ਹਾਲ ਮਾਮੂ ਵੱਲ ਕਰ ਮੂੰਹ,
ਰੁਕ ਜਾ।
ਇੱਦਾਂ ਦਿਖਾ।
ਸ਼ੀਸ਼ੇ 'ਚ ਦੇਖ।
ਵਾਹ,
ਸੋਹਣੀ
ਸੋਹਣੀ ਲੱਗਦੀ ਹੈ, ਸਹੀ ਆ। ਇੰਨਾ ਸ਼ੈਤਾਨ ਹੋ ਗਿਆ ਨਾ ਇਹ।
ਬਾਹਰਲੇ ਕੰਮ।
ਚੱਲ ਪਰ, ਚੱਲ ਪਰ, ਚੱਲ ਪਰ, ਚੱਲ ਪਰ, ਚੱਲ ਪਰ। ਉਹਨੂੰ ਪੀਣ ਦੇ ਪਹਿਲਾਂ। ਚੱਲ ਪੀ ਦੇ, ਆਲਾ ਮਣ ਪੀ ਦੇ। ਚੱਲ ਪਰ, ਤੈਨੂੰ ਉਹਨੇ ਪਿਲਾਈ ਦੇਣਾ ਹੈ ਬਾਅਦ ਚ ਸ਼ੈਤਾਨੂ। ਨਹੀਂ ਨਹੀਂ, ਪੀਣਾ ਨਹੀਂ ਤੂੰ। ਚੱਲ ਉੱਧਰ, ਚੱਲ ਉੱਧਰ। ਉਹਨੂੰ ਪੀਣ ਦੇ ਪਹਿਲਾਂ ਮਾਂ ਨੂੰ। ਤੁਹਾਨੂੰ ਬਾਅਦ ਚ ਪਿਲਾਉਣਾ, ਰੁਕ ਜਾ ਯਾਰ। ਕਿੰਨੇ ਜਿੱਦੀ ਹੈ ਇਹ ਤੇ ਟਹਿਣਿਆਂ ਜਿਹਾ। ਚੱਲ ਬਾਜੀ ਪੈ ਗਈ। ਇਹ ਸਾਲਾ ਹਟਦਾ ਦਿੱਤਾ। ਚੱਲ ਉੱਧਰ, ਚੱਲ ਤੂੰ ਵੀ, ਚੱਲ ਉੱਧਰ, ਚੱਲ ਉੱਧਰ, ਚੱਲ ਉੱਧਰ, ਚੱਲ ਉੱਧਰ ਤੂੰ ਵੀ, ਚੱਲ ਉੱਧਰ, ਚੱਲ, ਚੱਲ ਉੱਧਰ। ਪੀਣ ਦੇ ਉਹਨੂੰ। ਹਾਂ, ਏਡੇ ਸ਼ੈਤਾਨ ਆ, ਏਡੇ ਸ਼ੈਤਾਨ ਆ, ਉਹਨੂੰ ਨੀ ਦੁੱਧ ਪੀਣ ਦਿੰਦੇ ਹੈਗੇ। ਆਹ ਦੇਖ, ਆਹ ਟਿੱਡਾ ਜਿਹਾ ਤਾਂ ਬੜਾ ਸ਼ੈਤਾਨ ਆ। ਆਹ ਦੇਖ, ਆਹ ਜਿਹੜਾ। ਚੱਲ ਉੱਧਰ ਤੂੰ, ਚੱਲ ਉੱਧਰ, ਚੱਲ ਚੱਲ। ਉਹਨੂੰ ਪੀਣ ਦੇ ਪਹਿਲਾਂ, ਤੁਹਾਨੂੰ ਬਾਅਦ ਚ ਪਿਲਾਉਂਗਾ। ਪਹਿਲਾਂ ਉਹਨੂੰ ਪੀਣ ਦਾ। ਆਹ ਦੇ, ਤੈਨੂੰ ਵਿੱਚ ਪੜਾਵਾਂ ਵੈਰ ਮੈਂ। ਚੱਲ ਬਾਹਰ। ਨਹੀਂ ਪੁੱਤ, ਤੈਨੂੰ ਬਾਅਦ ਚ ਪਿਲਾਉਣਾ ਬੱਗੂ। ਨਹੀਂ ਸੋਹਣੇ ਕਾਕੇ, ਨਹੀਂ ਨਹੀਂ, ਬਾਅਦ ਚ ਪੀਣਾ ਤੁਸੀਂ। ਚੱਲ ਪੀ ਲਓ ਹੁਣ। ਇਹਨੂੰ ਕਿਹੜਾ ਕਹਿਣਾ ਮੰਨਣਾ ਇਹਦਾ। ਐ ਕਰੇ ਸਲੂਟ ਮਾਰ ਏਦਾਂ ਖੜ ਕੇ, ਏਦਾਂ ਐ ਕਰਨਾ। ਹਾਂ, ਏਦਾਂ ਸਿੱਧੀ ਰੱਖਣੀ ਏਦਾਂ, ਏਦਾਂ, ਏਦਾਂ ਨਹੀਂ, ਇੱਥੇ ਐ ਕਰ, ਏਦਾਂ, ਏਦਾਂ। ਤੇ ਉਹ ਹਾਂ, ਸੀਟੀ ਮਾਰ ਹੁਣ, ਸੀਟੀ ਪਾ ਮੂੰਹ 'ਚ। ਉਹ ਬੱਲੇ, ਹੁਣ ਲਾ, ਹੁਣ ਲਾ ਦੇ, ਮਿਲਟਰੀ ਵਾਲੇ ਲਾ ਦੇ ਸਕਨੇ। ਚਲ ਆ ਜਲਦੀ ਆਇਆ ਪੈਂਕੀ, ਚਾਹ ਪੀਣੇ ਉੱਧਰ ਜਾ।
ਪਰ ਰਾਤ ਨੂੰ ਕਿੱਥੇ ਆ ਕੇ ਪਾ ਡਾਕਟਰ ਡਾਕਟਰ ਵਾਲੀ ਚਾਹੀਦੀ ਹੁਣ ਮੈਨੂੰ।
ਹੈਂ, ਇਹ ਕਹਿੰਦੀ ਮੇਰਾ ਪਜਾਮਾ ਟਾਈਟ ਆ ਤੇ ਮੈਨੂੰ ਹੁਣ ਡਾਕਟਰ ਵਾਲੇ ਲਿਆ ਕੇ ਦੇ। ਕੱਲ ਸੁਖਨੀ ਤੂੰ, ਕੱਲ ਇਹਨੇ ਗੱਲ ਬਹੁਤ ਵਧੀਆ ਕਹੀ ਕੱਲ। ਤੂੰ ਸੁਣੀ, ਤੂੰ ਕੀ ਕਹਿੰਦੀ ਸੀ ਏਦਾਂ ਦਾ ਕਿ ਜਿਹੜੀ ਚੀਜ਼ ਕਹਿ ਦਿੰਦਾ ਹੀ ਮੈਂ?
ਉਹੀ ਲਿਆ ਦਿੰਦਾ।
ਉੱਚੀ ਬੋਲ, ਕੀ ਕਹਿੰਦੀ ਸੀ?
ਜਿਹੜੇ ਚੀਜ਼ ਤੂੰ ਕਹਿੰਦਾ ਹੈ ਨਾ, ਉਹੀ ਚੀਜ਼ ਲਿਆ ਦਿੰਦਾ।
ਜਿਹੜੀ ਚੀਜ਼ ਤੂੰ ਕਹਿੰਦੀ ਆ, ਤੇ ਉਸ ਤੋਂ ਬਾਅਦ ਵੀ ਤੂੰ ਕੁਛ ਕਹਿੰਦੀ ਸੀ।
ਹਾਂ,
ਕਿ ਰੱਬ
ਸਾਰਿਆਂ ਨੂੰ ਏਦਾਂ ਹੀ ਭਰਾ ਦੇਵੇ। ਮੰਮੀ,
ਕੱਲ ਮੈਨੂੰ ਚਮਲਾਉਂਦੀ ਸੀ, ਰੱਬ ਕਹਿੰਦੇ ਸਾਰਿਆਂ ਨੂੰ ਇਦਾਂ ਦਾ ਭਰਾ ਦੇਵੇ, ਤੇ ਮੈਂ ਜਿਹੜੀ ਚੀਜ਼ ਕਹਿੰਦੀ ਆ ਉਹੀ ਤੂੰ ਮੈਨੂੰ ਲੈ ਦਿੰਦਾ ਹੈ।
ਮੰਮੀ।
ਧਿਆਨ ਨਾਲ ਸੱਟ ਨਾ ਲਵਾ ਦੇ, ਧਿਆਨ ਨਾਲ। ਪਜਾਮਾ ਸਹੀ ਤਾਂ ਹੈ ਸੁੱਖੂ, ਤੂੰ ਕਹਿੰਦੀ ਸਹੀ ਨਹੀਂ।
ਨਹੀਂ।
ਹਾਂ
ਪਰ ਪਾ ਆਹ ਨਹੀਂ ਆਇਆ, ਪਰ ਜੇ ਮੈਂ ਲੋਨ।
ਹਾਂ, ਅੱਛਾ ਜਿੱਪ ਨਹੀਂ ਲੱਗਦੀ, ਚੱਲ ਕੋਈ ਗੱਲ ਨਹੀਂ, ਕਰਾ ਲੈਂਦੇ ਆ, ਚੇਂਜ ਕਰਾ ਲੈਂਦੇ ਆ।
ਹਾਂ।
ਚੱਲ ਇਧਰ ਹੋ ਜਾ ਮੈਡਮ, ਚੱਲ ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਉਹਨੂੰ ਬੁਲਾਉਣ ਦੇ, ਪਰੇ ਹੋ ਜਾ, ਚੱਲ ਚੱਲ ਵੀ ਆ ਲੈ ਪੀ, ਏਦਾਂ ਏਦਾਂ ਪਾਲਣੇ ਪੈਂਦੇ। ਹਾਂ ਪੀ ਲੈ ਪੀ ਲੈ ਪੀ ਲੈ, ਸਾਰਾ ਵਿੱਚ ਪੈਰ ਰੱਖੀ ਜਾਂਦਾ। ਪੀ ਲੈ ਪੀ ਲੈ ਪੀ ਲੈ ਪੀ ਲੈ ਪੀ ਲੈ। ਬਾਹਰ ਚੱਲ ਜਾ ਤੂੰ ਬਾਹਰ, ਇਹਨਾਂ ਨੂੰ ਪੀਣ ਦੇ, ਦੌੜ ਜਾ ਬਾਹਰ। ਪੀ ਲੋ, ਲੜੀ ਕਾ ਜਾਣਾ, ਪੈਰ ਨਹੀਂ ਰੱਖਣਾ ਵਿੱਚ, ਦੁੱਧ ਪੀਣਾ ਹੈ। ਹੂੰ ਇਹ ਤਾਂ ਕੁੜੀ ਜਾਵੇ ਦੇ ਕਿੱਡੇ ਤੇਜ਼ ਆਹ ਦੇਖੋ ਕਿੱਡਾ ਬਿੱਲਾ ਜਿਹਾ। ਆਹ ਚਿੱਟਾ ਬੜਾ ਖਰਾਬ ਆ, ਇਹਦੀਆਂ ਅੱਖਾਂ ਦੇਖੋ, ਆਹ ਦੇਖੋ ਇਹਦੀਆਂ ਅੱਖਾਂ ਦਿਖਾਈਆਂ ਓਏ। ਆਹ ਦੇਖੋ ਮੂੰਹ ਕਿੱਦਾਂ ਲਵੇੜਿਆ ਦੁੱਧ। ਚੱਲ ਪੀ ਲੈ ਪੀ ਲੈ ਪੀ ਲੈ। ਇਹਨਾਂ ਨਿੱਪਲਾਂ ਲਿਆ ਕੇ ਦਿੰਦਾ ਕੱਲ ਨੂੰ ਚੁੰਘਣ ਵਾਲੀਆਂ, ਫੇਰ ਪੀਆ ਕਰਨਗੇ ਉਹਨਾਂ। ਚੱਲ ਚੱਲ ਪੀ ਲਾ, ਪੈਰ ਲਵੇੜ ਲਵੇੜ ਸਾਰਾ ਦੁੱਧ ਕ- ਕ- ਕਰਤਾ। ਵੀ ਆ ਗਿਆ, ਪੈਰ ਨਹੀਂ ਰੱਖਣੇ ਵਿੱਚ ਮਾਸੀ ਦੇ। ਇੱਧਰ ਰੱਖ, ਆ ਲੈ, ਇੱਧਰ ਵੀ। ਹਜੇ ਇਹਨਾਂ ਨੂੰ ਮੈਂ ਪਿਲਾਉਂਦਾ ਨਹੀਂ, ਇਹ ਤਾਂ ਬਿੱਲੀ ਨੂੰ ਪਿਲਾਇਆ ਪੂਰਾ ਡੋਂਗਾ, ਉਹਨੇ ਛੱਡਤਾ ਸੀ। ਮੈਂ ਕਿਹਾ ਚੱਲ ਹੁਣ ਇਹਨਾਂ ਨੂੰ ਪਿਲਾ ਕੇ ਦੇਖਦਾ, ਵਿੱਚ ਵੜਦੇ ਸੀਗੇ ਜਦੋਂ ਉਹ ਪੀਂਦੀ ਸੀ। ਤੂੰ ਪੀ ਕਾਲੇ, ਹਾਂ ਵੈਰੀ ਗੁੱਡ, ਇਹ ਸਹੀ ਪੀਂਦਾ। ਪੀ ਲੈ ਪੀ ਲੈ, ਢਿੱਡੀ ਭਰ ਜੂ ਤੇਰੀ। ਪੀ ਲੈ ਪੀ ਲੈ ਪੀ ਲੈ।
ਮਾਣੋ ਦੇ ਲੈ ਪੂਰਾ ਯਕੀਨ ਆ, ਉਹ ਬੈਠੀ ਹੈ, ਉਹ ਬੈਠੀ ਰਾਹ ਨੂੰ ਦੁੱਧ ਵੀ ਪੀ। ਪੀ ਤੂੰ ਵੀ ਪੀ, ਪੀ ਲੈ ਲਾ ਜੀ ਵੀ। ਹਾਂ, ਵੈਰੀ ਗੁੱਡ। ਤੂੰ ਤਾਂ ਸੁਨੱਖਾ ਹੈ ਸਾਰਿਆਂ ਨਾਲ, ਤੂੰ ਤਾਂ ਸਾਰਿਆਂ ਨਾਲ ਸੁਨੱਖਾ ਹੈ। ਚੱਲ ਵੀ ਸੁਨੱਖੇ, ਇਹਦਾ ਨਾਂ ਸੁਨੱਖਾ ਰੱਖਿਆ, ਸੁਨੱਖਾ। ਚੱਲ ਸੁਨੱਖੇ, ਵੈਰੀ ਗੁੱਡ ਸੁਨੱਖੇ, ਚੱਲ ਪੀ, ਗੁੱਡ ਗੁੱਡ, ਪੀ ਪੀ। ਇਹ ਬੜਾ ਤੇਜ਼ ਹੈ ਟਿੰਬਰੂ ਇਹ, ਆ ਦੇਖਿਓ, ਇਹ ਬੜਾ ਤੇਜ਼ ਹੈ। ਚੱਲ ਵੀ ਦੁੱਧ ਵੀ, ਚੱਲ ਪੀ ਲੈ। ਸੁਨੱਖਾ ਬੜਾ ਤੇਜ਼ ਹੈ, ਪੈਰ ਰੱਖਣ ਲੱਗ ਪੈਂਦਾ ਵਿੱਚ ਦੁੱਧ ਦੇ। ਪੀ ਲੈ, ਪੀ ਲੈ ਸੁਨੱਖੇ। ਆਹ ਲੈ ਮਾਣੋ ਉੱਧਰ ਬੈਠੀ ਹੈ ਸੁਨੱਖੀ। ਚੱਲ ਸੁਨੱਖੇ, ਚੱਲ ਕੋਈ ਨਹੀਂ ਪੈਣਾ। ਚੰਗਾ, ਬਾਏ, ਟਾਟਾ। ਚੰਗਾ ਮਾਣੋ, ਮੈਂ ਸ਼ਾਮ ਨੂੰ ਬਣਾਉਂਗਾ, ਠੀਕ ਹੈ, ਸ਼ਾਮ ਨੂੰ ਬਣਾਉਂਗਾ।